ਸਾਰੇ ਤੁਹਾਡੀਆਂ ਸ਼ਿਕਾਇਤਾਂ ਲਾਉਂਦੇ ਸਾਨੂੰ ਜਾ ਕੇ ਵੀ ਉਹ ਵੇਲਣੇ ਕਿਉਂ ਨਹੀਂ ਬੰਦ ਕਰਾਏ ਹੈਂ।
जैसे आप
मैं जाऊंगा, मैं गाड़ी लेके आ रहा हूँ। ਲਿਆ ਲੈ ਗੁੜ ਸੁੱਟ ਅੱਜ ਚੱਕ
हाँ।
ਚੱਕ ਨਾ ਸੁੱਟ ਦੇਣਾ, ਚੱਕ ਸੁੱਟ ਔਰ ਰਸ ਰਸ ਵਿੱਚ ਸੁੱਟ, ਗੁੜ ਸੁੱਟ। ਆਧਾਰ ਕਾਰਡ ਤੇ ਪਾ ਲਾ।
ਲਿਆਓ ਲਿਆਓ, ਹੋਰ ਚੱਕ ਕੇ ਲਿਆਓ ਪੇਟੀ।
ਗੁੜ ਆ ਜਿਹੜਾ ਇਹਨੇ ਬਣਾ ਕੇ ਰੱਖਿਆ ਹੋਇਆ ਸੀਗਾ। ਕੁੱਲ ਮਿਲਾ ਕੇ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ, ਸਾਡੇ ਜਿਹੜੇ commissioner food and drug Punjab ਹੈਗੇ ਸ਼੍ਰੀ ਅਭਿਨਵ ਤ੍ਰਿਖਾ ਜੀ ਆਈਏਐਸ, ਉਹ ਵੀ ਬੜੇ ਸਟ੍ਰਿਕਟ ਹੈ ਇਸ ਮਾਮਲੇ 'ਚ ਭਈ ਜਿਹੜਾ ਲੋਕਾਂ ਨੂੰ ਖਾଦ୍य ਪਦਾਰਥ ਜਿਹੜੇ ਆ ਉਹ ਸ਼ੁੱਧ ਮਿਲਣੇ ਚਾਹੀਦੇ।
ਸਾਰੇ ਸਾਰੇ ਕਿਹੜੀ ਜਗ੍ਹਾ ਤੇ ਤੁਸੀਂ ਕੀਤਾ ਤੇ ਕਿੰਨਾ ਗੁੜ ਤੇ ਕਿੰਨੀ ਖੰਡ ਡਿਸਟਰੋਏ ਕੀਤੀ ਹੈ?
ਅੱਛਾ, ਇਹ ਡਵਿੱਡਾ ਰਿਹਾਣਾ ਜਿਹੜਾ ਆ ਉੱਥੇ ਆ ਫਗਵਾੜਾ ਰੋਡ ਤੇ ਆ, ਤੇ ਫਗਲਾਣੇ ਤੋਂ ਇਧਰੋਂ ਆਓ ਤੁਸੀਂ ਹੁਸ਼ਿਆਰਪੁਰ ਵੱਲ ਨੂੰ, ਡਵਿੱਡਾ ਰਿਹਾਣਾ ਉੱਥੇ ਕ੍ਰਸ਼ਰ ਆ ਤੇ ਵੇਲਣਾ ਲੱਗਾ ਹੋਇਆ। ਤੇ ਉੱਥੇ ਜਦੋਂ ਇੱਥੇ ਅਚਨਚੇਤ ਚੈਕਿੰਗ ਕੀਤੀ ਗਈ, ਪਰਪਸ ਇਹੀ ਆ ਕਿਉਂਕਿ ਲੋਕ ਉਲਾਂਭਾ ਦੇ ਰਹੇ ਸੀ, ਲੋਕੀ ਸ਼ਿਕਾਇਤਾਂ ਕਰ ਰਹੇ ਸੀ ਤੇ ਜਦ ਟਾਂਡਾ ਰੋਡ ਤੇ ਤੁਸੀਂ ਬੰਦ ਕੀਤੇ ਵੇਲਣੇ ਤੇ ਇੱਧਰ ਕਿਉਂ ਚੱਲ ਰਹੇ ਫਗਵਾੜਾ ਰੋਡ ਤੇ? ਤੋਂ ਅੱਜ ਇੱਥੇ ਚੈਕਿੰਗ ਕੀਤੀ ਹੈ ਫਗਵਾੜਾ ਰੋਡ ਤੇ। ਤੋਂ ਅਸੀਂ ਇੱਕ ਗੱਲ ਕਹਿੰਦੇ ਵੀ ਜਿਹੜੀ ਖੰਡ ਸੀਗੀ ਉਹ ਖੰਡ ਮਿੱਲ ਵਾਲੇ ਨੇ ਖੰਡ ਬਣਾ ਲਈ, ਉੱਥੋਂ ਖੰਡ ਗੰਨੇ ਚੋਂ ਕੱਢ ਲਈ, ਤੁਸੀਂ ਗੁੜ ਕੱਢੋ ਨਾ, ਤੁਸੀਂ ਗੰਨੇ ਚੋਂ ਸ਼ੱਕਰ ਕੱਢੋ, ਤੁਸੀਂ ਯਾਰ ਖੰਡ ਦਾ ਹੁਣ ਸਾਨੂੰ ਕੀ ਕਰਨਾ। ਔਰ ਮੋਰ ਓਵਰ ਜੇ ਅਸੀਂ ਚੀਨੀ ਖਾਣੀ ਆ, ਪੰਜਾਬੀਆਂ ਨੇ ਜਾਂ ਸਾਡੇ ਵਾਸੀਆਂ ਨੇ ਜਾਂ ਭਾਰਤ ਵਾਸੀਆਂ ਨੇ ਜਾਂ ਇਹਨੇ ਵੀ ਖਾਣੀ ਆ, ਤਾਂ ਚੀਨੀ ਅਸੀਂ ਸਿੱਧੇ ਖਾ ਲਾਂਗੇ, ਅਸੀਂ ਚੀਨੀ ਖਰੀਦ ਲਾਂਗੇ, ਬਥੇਰੀ ਮਿਲਦੀ ਆ ਔਰ ਅੱਛੀ ਕੁਆਲਿਟੀ ਦੀ ਮਿਲਦੀ ਆ। ਇਹ ਤਾਂ ਚੀਨੀ ਵੀ ਸਬ ਸਟੈਂਡਰਡ ਲਿਆਉਂਦੇ ਆ।
ਸਾਰੇ ਕਿੰਨਾ ਕਿੰਨਾ ਗੁੜ ਤੇ ਕਿੰਨੀ ਖੰਡ ਸੀ?
ਮੇਰਾ ਖਿਆਲ ਹੈ ਜੀ, ਮੇਰੇ ਮੁਤਾਬਕ ਦਸ ਕੁ ਕੁਆਂਟਲ ਗੁੜ ਆ ਜਿਹੜਾ ਡਿਸਟਰੋਏ ਕੀਤਾ। ਤੇ ਜੇ ਹਾਂਜੀ
ਇਹ ਕਿੱਦਾਂ ਕੀਤਾ ਸਰ ਦੱਸੋ, ਕਿੱਦਾਂ ਡਿਸਟਰੋਏ ਕੀਤਾ?
ਡਿਸਟਰੋਏ ਕੀਤਾ, ਇਹ ਜਿਹੜੇ ਕੜਾਹਿਆਂ ਦੇ ਵਿੱਚ ਇਹਨੂੰ ਸੁਟਾਇਆ, ਜਿਹੜੀ ਇਹਦੀ ਕਿਉਂਕਿ ਰਸ ਨੂੰ ਵੀ ਡਿਸਟਰੋਏ ਕਰਨਾ ਸੀ, ਗੰਨੇ ਦੇ ਰਸ ਵਿੱਚ ਕੜਾਹਿਆਂ ਦੇ ਵਿੱਚ ਇਹ ਸੁੱਟਿਆ ਔਰ ਉਹਦੇ ਵਿੱਚ ਜਿਹੜੀ ਇਹਦੀ ਐਸ਼ ਹੈ, ਸੁਆਹ ਆ, ਰਾਖ ਹੈ, ਉਹ ਪਵਾਤੀ ਸਾਰਿਆਂ 'ਚ ਭਈ ਇਹ ਵੇਲਣਾ ਨਹੀਂ ਚੱਲੂਗਾ ਜਦ ਤੱਕ ਗੰਨਾ ਨਹੀਂ ਪੱਕ ਜਾਂਦਾ। ਜਦੋਂ ਗੰਨਾ ਪੱਕੇਗਾ ਕੋਈ ਨਹੀਂ ਰੋਕੇਗਾ ਤੁਹਾਨੂੰ।
ਤੇ ਖੰਡ ਕਿੱਦਾਂ ਡਿਸਟਰੋਏ ਕਰੀ?
ਖੰਡ ਜਿਹੜੀ ਆ, ਖੰਡ ਦੇ ਵਿੱਚ ਜਿਹੜੀ ਆ ਸਾਰੇ ਬੋਰੇ ਪਾੜ ਕੇ ਉੱਥੇ ਸਟਾਤੇ ਆ, ਮਿੱਟੀ ਉਹਦੇ ਵਿੱਚ ਮਿਲਾਤੀ ਆ, ਉਹਨੂੰ ਵੀ ਡਿਸਟਰੋਏ ਕਰਤਾ। ਇਹ ਉਹਨੂੰ ਚੱਕ ਕੇ ਚੋਚ ਕਿਤੇ ਡਿਸਟਰੋਏ ਕਰੇ, ਅਸੀਂ ਕਰਤੀ ਆ। ਤੇ ਲਗਭਗ ਉਹ ਵੀ ਜਿਹੜੀ ਚੀਨੀ ਕਿੰਨੀ ਸੀਗੀ ਤੇਰੀ? ਪੰਜ ਕੁਇੰਟਲ ਵੀ, ਮੇਰੇ ਮੁਤਾਬਕ ਪੰਦਰਾਂ ਵੀਹ ਕੁਇੰਟਲ ਚੀਨੀ ਸੀਗੀ। ਪੰਜਾਹ ਕੁਇੰਟਲ ਪੰਜਾਹ ਕਿਲੋ ਦਾ ਬੋਰਾ ਹੁੰਦਾ, ਲਗਭਗ ਚਾਲੀ ਕੁ ਬੋਰੇ ਜਿਹੜੇ ਤੇ ਉਹ ਜਿਹੜੇ ਡਿਸਟਰੋਏ ਕੀਤੇ ਆ।
ਠੀਕ ਹੈ ਜੀ। ਸਰ, ਇੱਕ ਜਿਹੜਾ ਹੈ ਜਿਹੜਾ ਇਹਨਾਂ ਦਾ ਹੁਣ ਤੁਸੀਂ ਜਿਹੜਾ ਅੱਗੇ ਵਾਸਤੇ ਜਿਹੜੇ ਬਾਕੀ ਵੇਲਣੇ ਚੱਲ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬੜਾ ਸਖਤ ਸੰਦੇਸ਼ ਦੇਣਾ ਚਾਹੁੰਦਾ ਆ। ਤੁਸੀਂ ਇਹ ਮੇਰੀ ਵੇਟ ਕਰਦੇ ਆ, ਇੰਤਜ਼ਾਰ ਕਰਦੇ ਆ ਵੇਲਣ ਵਾਲਿਓ, ਕੋਈ ਡਾਕਟਰ ਲਖਵੀਰ ਆਵੇ, ਫੂਡ ਸੇਫਟੀ ਟੀਮ ਸਾਡੀ ਆਵੇ ਤਾਂ ਤੁਹਾਡਾ ਖੰਡ ਗੁੜ ਡਿਸਟਰੋਏ ਕਰਾਵੇ। ਤੁਸੀਂ ਇਹ ਇੰਤਜ਼ਾਰ ਕਰ ਰਹੇ ਹੋ? ਪਹਿਲਾਂ ਕਿਉਂ ਨਹੀਂ ਬੰਦ ਕਰਦੇ? ਮੈਸੇਜ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਪੜ੍ਹੇ ਲਿਖੇ ਲੋਕ ਹੈ, ਹਰ ਲੋਕ ਲੰਘਦੇ ਆ ਯਾਰ। ਆ ਤਾਂ ਤੁਸੀਂ ਕਿ- ਮਤਲਬ ਤੁਹਾਨੂੰ ਸਮਝ ਨਹੀਂ ਲੱਗਦੀ। ਬੜੀ ਕਲੀਅਰ ਕੱਟ ਇਨਸਟਰਕਸ਼ਨ ਹੈ ਭਈ ਜੇ ਖੰਡ ਨਾਲ ਗੁੜ ਨਹੀਂ ਬਣਨਾ, ਗੁੜ ਬਣੂਗਾ ਤਾਂ ਗੰਨੇ ਦੇ ਰਸ ਤੋਂ ਬਣੂਗਾ। Thank you, ਸ਼ੁਕਰੀਆ। ਸਵਾਲ ਲਿਆਓ।
बहुत ले।
ਗੱਡੀ ਲਿਆ ਨਹੀਂ ਤਾਂ
अरे ज्ञान नहीं बढ़ता कोई सा।
ਆ ਸਵਾਲ ਲਿਆ ਇੱਥੋਂ। ਕਿੱਥੇ ਹੈ ਸਵਾਲ? ਇਹਦੇ ਚ ਹੈ ਨਹੀਂ ਪਿੱਛੇ ਲੈ ਕੱਢ।
अरे नीचे से छाई लिया के बात सुन नहीं रहा के
ਸਵਾਲ ਲਿਆ, ਸਵਾਲ ਲਿਆ, ਤੁਹਾਡੇ ਲਿਆ ਚਾਰ ਸਵਾਲ ਦੇ।
कोई लिया।
ਇੱਕ ਇੱਕ ਸਾਰਿਆਂ ਚ ਪਾ ਦੇ, सभी में एक एक गिरा दे।
एक एक करो।
ਸਿੱਟ।
एक ऐसे ही रहेगा, जब सीजन आएगा फिर शुरू करना है। इसको हिलाना नहीं अब तुमने, इसको खाली नहीं करना है। आ जाए मक्खियां। ये क्या लिखा है सर? ये क्या लिखा है?
बाबूजी
और इसको क्या लिखा है? कभी अपने पिता का दिल मत दुखाना क्योंकि सारी दुनिया वाला।
अपने पीछे ये लड़ने वाला अक्सर अपने बच्चों से हार जाता है।
हाँ, क्या मतलब है इसका?
भाई अपने पिता का दिमाग
हाँ, कौन है?
ऊपर वाला है।
ऊपर वाला भगवान है ना, पिता भगवान अल्लाह है ना।
ਸਰ, ਇਹਦੇ ਇਧਰ ਇਧਰ ਫੋਟੋ ਕਰਾਓ ਸਰ। ਸਰ,
डाल दे
और यहाँ से
आराम
ऐसे ना इधर कर दे, इस इसके इधर डाल दे,
डाल दे।
इससे इधर इधर।
ਹਾਂ ਦੇਖੋ ਬੋਰੇ ਬੋਰੇ, ਹਾਂ ਖੰਡ ਦੇ ਬੋਰੇ ਸਾਰੇ, ਹਾਂ ਪੈਰਾਂ 'ਚ ਪਏ ਜਿਹੜੇ।
हाँ देख सामने और यहाँ इधर सुन लिया कैमरा।
ਹਾਂ ਦੇਖੋ ਨਾ ਬ- ਲਓ।
नहीं, बोरिया है सर ये।
इसके हम जहाँ सांप लड़ जाए कोई आके।
नहीं, जितने लोग जितने लोग का डालते हैं इतने।
आ सारा आ देख आ की आ
हाँ सर, इतने नहीं डालते जितने लोग का डालते।
ਕਰਨਾ ਬੋਲੋ।
समाधान कैसे कर लें?
ਹਮਲਾ ਵੀਡੀਓ ਬਣਾਵਾ ਮਾਰੀ।
कैसे समाधान कर लें? ਚੱਕ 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 ਇਹਦਾ ਬੰਦਾ ਨਾਲ ਤੂੰ ਆ ਜਾ, ਆ ਜਾ, ਆ ਜਾ ਚੱਲ।
ਲਾਗੇ ਆ ਜਾਓ।
ਚੱਕ ਚੱਕ
ਡਾਕਟਰ ਸਾਹਿਬ ਲਾਗੇ ਆ ਜਾਓ, ਚੈੱਕ ਕਰਾਓ ਜਰਾ।
ਚੱਕ ਚੱਕ ਸਾਰੇ ਵਿੱਚ
ਐਚ ਚਲੋ ਚੱਲ ਸਿੱਟੋ।
ਚੱਲ ਸਵਾਲ ਲੈ ਕੇ ਚੱਲ ਚੱਲ ਸਵਾਲ ਲੈ ਸਵਾਲ ਲੈ ਕੇ ਆ, ਸਵਾਲ ਲੈ ਕੇ ਆ।
ਹੁਣ ਆਹ ਬੋਰੇ ਚੱਕ ਕੇ ਵਿੱਚੋਂ ਪਰੇ ਕਰ ਦਿਓ, ਬੋਰੇ ਕੱਢ ਦਿਓ ਵਿੱਚੋਂ ਸਾਰੇ, ਬੋਰੇ ਕੱਢ ਦਿਓ ਵਿੱਚੋਂ ਸਾਰੇ,
हाँ चल चल, हाँ चल, हाँ चल,
ਬੋਰੇ ਕੱਢ ਦਿਓ ਵਿੱਚੋਂ, ਖਾਲੀ ਬੋਰੇ ਚੱਕ ਦਿਓ ਵਿੱਚੋਂ,
इसमें उठा, इसमें उठा, इससे उठा, ये
ਬੋਰੇ ਬਾਹਰ ਖੜਦੇ ਕੱਢ ਕੇ ਵਿੱਚੋਂ।
ऐसे छोटे दे, ऐसे छोटे। नहीं, हम गुड़ के खिलाफ नहीं है, चीनी से गुड़ नहीं बनाने देना हमने।
ठीक है,
पंजाब का गुड़ खराब कर दिया आपने, हमारा कोई पंजाबी नहीं बनाता।
ਸਵਾਈ ਟੋਕਰੀ ਲੈ ਕੇ ਰੇਤਾ ਟੋਕਰੀ ਲਿਆ, ਸਿੱਟ ਦੇ ਉੱਤੇ ਰੇਤਾ ਲੈ ਕੇ ਸਿੱਟੋ ਯਾਰ, ਰੇਤਾ ਲਿਆ, ਰੇਤਾ ਲਿਆਓ ਚੱਕ ਕੇ, ਸਵਾਹ ਲਿਆ ਚੱਕ ਕੇ ਉੱਥੇ ਵਿੱਚ ਪਾਉਣੀ ਹੈ।
हम हमारा तो गुड़ ही तो है एक हमारा। हाँ, आपने चीनी सौ बोरा उधर गया खाली। हाँ देखो चल एकदम चलाकी बरतते हो आप। हाँ जी सुनिए, हेलो,
ਹੈ ਬਾਪੂ ਯਾਰ, ਕਈ ਵਾਰੀ ਹਾਸਾ ਹੀ ਫੜ ਕਹਿੰਦਾ ਮੇਰੇ ਨਾਲ ਮਾਰ ਦੇ, ਸੱਦਿਆਂ ਦੇ ਭੈਣ ਚ ਮਾਰ ਸਕਦੇ ਆ। ਖਲਾਰ ਕਿਵੇਂ ਖਾਂਡੀ ਤੂੰ ਆ ਗੱਡੀਆਂ ਢੇਕ ਜਾ ਖਲਾਰਦੇ ਆ ਇਹਨੂੰ ਭੈਣ ਚ ਤੁਸੀਂ।
ये भी एडिट कर दे जी, इसको मैं फिर चेक करने आऊंगा।
गरम मसाला भी खत्म कर दो, सारा मसाला।
रामपाल, आप मथुरा से हो?
नहीं मेरे
ए, हाँ मेरठ से हो। ये गुड़ का काम शुरू किया है, आपके पास लाइसेंस है फूड का, फूड सेफ्टी का?
नहीं, लाइसेंस तो होता है जी इसी मिट्टे का, कच्चे मिट्टे का भी लाइसेंस तो
नहीं, लाइसेंस बनाना नहीं होता।
लाइसेंस तो सर किसी बेलने वाले के पास नहीं मिलेगा।
सभी के पास आपको लेके जाऊं दिखाऊं? आपको पता नहीं है, आपको पता ही नहीं है।
मेरा मतलब ज्ञान नहीं है जी, अनपढ़ आदमी जी, अनपढ़ बंदे जी सर तो।
सीजन का लाइसेंस बनता है। इतना गुड़ बेच रहे हो, आपको लाइसेंस की पता ही नहीं, लाइसेंस भी होता है।
नहीं सर, आज तक बताया नहीं किसी ने लाइसेंस।
वहां आओ मेरे पास, आपको लाइसेंस भी बताऊंगा कैसे बनाना हमने, तो आपका बेलना भी सही समय पर चालू कराएं। नहीं कौन है मालिक ठेकेदार
तो क्या नाम है, को पता है सस्ता गुड़ बना रहे हैं आप।
है? शक्कर कैसे पड़ गई आपकी?
सर आपके सामने निकाल रहे।
ਕਿਹੜਾ
गन्ना फ्रूट का देख लो, दस
ਇਹ ਗੰਨਾ ਕਿਹੜਾ ਬੱਚਾ?
मुद्दा मुद्दा बोलते हैं मार दो।
हाँ, मेरठ यूपी से। आपने पहले क्यों मना करिया कि हमने चीनी नहीं डालते?
नहीं सर, माड़ी मोटी।
नहीं, मैं पूछता हूँ, हाँ या ना? पहले क्यों कहा कि चीनी नहीं डालते?
हाँ जी, हाँ जी,
वहां वो तूड़ी का कोठा है, वहां हमने कितने बोरे खाली निकाले?
निकल गया मुँह से, मेरे मुंह से निकल गया सर।
कैसे मुंह से निकल गया? तू तो कहता जी ऐसा हम तो गन्ने से गुड़ बना रहे हैं,
गल नहीं बना तो करने का जो पुराना गुड़ नहीं जैसे लोग का खराब सर,
गन्ने से चीनी नहीं डालते। मैं पूछता हूं, आप कहते चीनी नहीं हम डालते, माड़ी मोटी का क्या है?
माड़ी मोटी डाल दे सर, माड़ी, हाँ जी, माड़ी मोटी किलो दो किलो बस।
क्यों आदत पड़ गई आपको पंजाब का गुड़ खराब करने की?
नहीं सर, खराब खराब यहाँ से।
हाँ, खराब नहीं हो रहा, चीनी हम वैसे खा लेंगे, हम चीनी खा लेंगे लेके दुकान से।
हाँ हाँ नहीं मानना सर। सर आप देखो सुनो, यहाँ यहाँ सिर्फ बेड़े वाले गंदे जी, हम किसी बाजार में गुड़ नहीं बेचते।
मेरे तेरा जो प्रैक्टिस है, ये जो आपके दलीलें हैं ना, ये हम नहीं मानने वाले, ये हम नहीं मानने वाले,
चलो सर,
ਇਹਨੂੰ।
बेलना नहीं चलेगा।
ठीक
आपको हमने आज कह दिया, हम तुम्हारे बिजनेस के खिलाफ नहीं है।
ठीक है सर, ठीक है सर,
गुड़ बनना चाहिए पंजाब का, पर गुड़ हमारा सही जो गिफ्ट है वो बनना चाहिए। खंड से गुड़ नहीं बनेगा, मिल वाले खंड बनाएं, आपने गुड़ बनाना है जहां, हम नहीं बनाने देंगे आपको।
ठीक है सर, हाँ जी हाँ जी, ठीक है सर।
हमारी तो शक्कर भी दिसंबर जनवरी में पंजाब में पड़ती है, तुम्हारी तो शक्कर भी बन गई, वो शक्कर भी बन।